ਪੰਜਾਬ ਦੇ ਵਿੱਚ ਜਦੋਂ ਵੀ ਕੋਈ ਮੁੱਦਾ ਉੱਠਦਾ ਹੈ ਜਾਂ ਕੋਈ ਜ਼ਿਮਨੀ ਚੋਣ ਹੁੰਦੀ ਹੈ, ਕੋਈ ਲੋਕ ਸਭਾ ਦੀ ਚੋਣ ਹੁੰਦੀ ਹੈ ਜਾਂ ਫਿਰ ਵਿਧਾਨ ਸਭਾ ਦੀ ਚੋਣ ਹੁੰਦੀ ਹੈ, ਇੱਕੋ ਹੀ ਸਵਾਲ ਲੋਕਾਂ ਦੇ ਵੱਲੋਂ ਮੌਜੂਦਾ ਸਰਕਾਰ ਨੂੰ ਪੁੱਛਿਆ ਜਾਂਦਾ ਹੈ ਕਿ ਬੀਬੀਆਂ ਦਾ ਹਜ਼ਾਰ ਰੁਪਇਆ ਕਿੱਥੇ ਹੈ, ਜਿਹੜਾ ਕਿ ਤੁਸੀਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕੀਤਾ ਸੀ। ਹਾਲਾਂਕਿ ਉਸ ਤੋਂ ਬਾਅਦ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਖੁਦ ਐਲਾਨ ਕੀਤਾ ਗਿਆ ਸੀ ਕਿ ਜਿਹੜਾ ਬੀਬੀਆਂ ਨੂੰ ਹਜ਼ਾਰ ਰੁਪਇਆ ਦੇਣਾ ਹੈ, ਉਹ ਹੁਣ ਵਧਾ ਕੇ ਅਸੀਂ ਗਿਆਰਾਂ ਸੌ ਦੇਵਾਂਗੇ। ਤੇ ਇਸੇ ਨੂੰ ਲੈ ਕੇ ਹੁਣ ਪੰਜਾਬ ਦੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੇ ਵੱਲੋਂ ਵੀ ਬੀਬੀਆਂ ਨੂੰ ਹਜ਼ਾਰ ਰੁਪਇਆ ਦੇਣ ਬਾਰੇ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਆਮ ਆਦਮੀ ਪਾਰਟੀ ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਲੜਨ ਜਾ ਰਹੀ ਹੈ। ਉੱਥੇ ਆਮ ਆਦਮੀ ਪਾਰਟੀ ਦੇ, ਜਿਸ ਦੇ ਵਿੱਚ ਪੰਜਾਬ ਦੇ ਵੀ ਕਈ ਲੀਡਰ ਨੇ, ਮੰਤਰੀ ਨੇ, ਉਹ ਵੀ ਜਾ ਕੇ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਲਈ ਵੋਟਾਂ ਮੰਗਣ ਦਾ ਕੰਮ ਕਰ ਰਹੇ ਨੇ। ਤੇ ਇਸੇ ਦੌਰਾਨ ਅਨਮੋਲ ਗਗਨ ਮਾਨ ਦੇ ਵੱਲੋਂ ਵੀ ਉੱਥੇ ਜਾ ਕੇ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੰਜਾਬ ਵਿੱਚ ਕੀਤੇ ਕੰਮਾਂ ਨੂੰ ਗਿਣਾਉਣ ਦਾ ਕੰਮ ਕੀਤਾ ਗਿਆ ਹੈ। ਕਿਹੜੇ ਗਰੰਟੀਆਂ ਉਹਨਾਂ ਦੇ ਵੱਲੋਂ ਪੂਰੀਆਂ ਕੀਤੀਆਂ ਗਈਆਂ ਨੇ, ਕਿਹੜੀਆਂ ਰਹਿ ਗਈਆਂ ਨੇ, ਤੇ ਜਿਹੜੀਆਂ ਗਰੰਟੀਆਂ ਰਹਿ ਗਈਆਂ ਨੇ ਉਸ ਦੇ ਵਿੱਚ ਪੰਜਾਬ ਦੀਆਂ ਮਹਿਲਾਵਾਂ ਨੂੰ ਗਿਆਰਾਂ ਸੌ ਰੁਪਇਆ ਦੇਣ ਬਾਰੇ ਵੀ ਅਨਮੋਲ ਗਗਨ ਮਾਨ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ।
ਬਾਪੂ ਜੀ, ਪੰਜਾਬੀਆਂ ਨੇ ਨਾ, ਅਸੀਂ ਪੰਜਾਬ 'ਚ ਜਦੋਂ ਰੈਲੀਆਂ ਕੱਢਣ ਜਾਂਦੇ ਸੀ, ਮੈਂ ਉਹਨਾਂ ਨੂੰ ਪੁੱਛਿਆ, ਆਪਾਂ ਨੂੰ ਬਾਨਵੇਂ ਸੀਟਾਂ ਆਈਆਂ ਐਮਐਲਏ ਦੀ ਵਿਧਾਨ ਸਭਾ ਦੀ ਚੋਣ 'ਚ, ਕੀ ਆ ਝੰਡੇ ਤੁਸੀਂ ਹੋਰ ਪਾਰਟੀਆਂ ਦੇ ਲਾ ਰੱਖੇ ਆ? ਕਹਿੰਦੇ ਝੰਡੇ ਛੱਡੋ, ਗੱਡੀਆਂ ਵੀ ਜਿਹੜੀਆਂ ਉਹ ਭੇਜਣਗੇ ਉਹਨਾਂ 'ਚ ਹੀ ਬਹਿ ਕੇ ਜਾਵਾਂਗੇ, ਬਟਨ ਝਾੜੂ ਵਾਲਾ ਦੱਬ ਕੇ ਆਵਾਂਗੇ ਅਸੀਂ। ਸੋ ਮੈਂ ਸਮਝਦੀ ਹਾਂ ਗਰਮੀ ਬਹੁਤ ਹੈ, ਵੋਟਾਂ ਵਾਲੇ ਦਿਨ ਗਰਮੀ ਨਹੀਂ ਮੰਨਣੀ। ਇਹ ਬੜਾ ਵੱਡਾ ਸਵਾਲ ਹੈ। ਹਰਿਆਣੇ ਦੇ ਇੱਕ ਆਮ ਘਰ 'ਚ ਜੰਮੇ ਇਨਸਾਨ ਨੇ ਦਿੱਲੀ ਦਾ ਮੁੱਖ ਮੰਤਰੀ ਬਣਿਆ ਹੈ। ਹਰਿਆਣੇ ਵਾਲੇ ਲੋਕ ਕੋਈ ਕਸਰ ਨਾ ਛੱਡਣ। ਤੁਹਾਡੇ ਨਾਲ ਦਾ ਸੂਬਾ ਜਿਹਨੂੰ ਤੁਸੀਂ ਭਰਾ ਮੰਨਦੇ ਹੋ, ਪੰਜਾਬੀਆਂ ਨੇ ਵੀ ਉਹਨਾਂ ਦਾ ਹੀ ਮੁੱਖ ਮੰਤਰੀ ਬਣਾਇਆ ਜੀ, ਸਰਦਾਰ ਭਗਵੰਤ ਮਾਨ ਜੀ ਨੂੰ। ਹਰਿਆਣੇ ਵਾਲੇ ਕਿਸੇ ਗੱਲੋਂ ਪਿੱਛੇ ਨਾ ਰਹਿਣ। ਤੁਸੀਂ ਨਾ ਆਪਣੇ ਮੁੱਲ ਮੋੜਨਾ ਤੁਸੀਂ ਇਸ ਜਗ੍ਹਾ ਦਾ। ਮੈਂ ਕਹਿੰਦੀ ਆ ਵੋਟਾਂ ਆਮ ਆਦਮੀ ਪਾਰਟੀ ਨੂੰ ਨਹੀਂ, ਵੋਟਾਂ ਚੰਗੇ ਸਿਸਟਮ ਨੂੰ ਪਾਉਣੀਆਂ ਜੀ, ਵੋਟਾਂ ਚੰਗੀ ਰਾਜਨੀਤੀ ਨੂੰ ਪਾਉਣੀਆਂ, ਵੋਟਾਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਅਸੀਂ ਪਾਉਣੀਆਂ ਨੇ, ਆਮ ਘਰਾਂ 'ਚ ਉੱਠੇ ਹੋਏ। ਸੋ ਬੜਾ ਸਮਾਂ ਹੋ ਗਿਆ ਇੱਥੇ ਅਸੀਂ ਕੁਝ ਗਰੰਟੀਆਂ ਜਿਹੜੀਆਂ ਅਰਵਿੰਦ ਕੇਜਰੀਵਾਲ ਜੀ ਨੇ ਹਰਿਆਣੇ ਵਾਸਤੇ ਦਿੱਤੀਆਂ ਨੇ। ਪਹਿਲੀ ਗਰੰਟੀ ਹੈਗੀ ਹੈ ਵੀ ਬਿਜਲੀ ਮੁਫਤ ਦਿੱਤੀ ਜਾਊਗੀ ਤੇ ਚੌਵੀ ਘੰਟੇ ਆਊਗੀ। ਤੁਸੀਂ ਇਹਦਾ ਪੂਰਾ ਲਾਈਵ ਪੂਰਾ ਸਬੂਤ, ਸਰਕਾਰ ਢਾਈ ਸਾਲ ਦੇ ਲਗਭਗ ਹੋ ਗਏ ਪੰਜਾਬ 'ਚ, ਬਿਜਲੀ ਫ੍ਰੀ ਹੈ, ਬਿਜਲੀ ਨਿਰਵਿਘਨ ਹੈ ਜੀ। ਦਿੱਲੀ 'ਚ ਬਿਜਲੀ ਫ੍ਰੀ ਹੈ ਤੇ ਨਿਰਵਿਘਨ ਆਉਂਦੀ ਹੈ ਜੀ, ਕਿਸਾਨਾਂ ਨੂੰ ਵੀ ਨਿਰਵਿਘਨ ਮਿਲਦੀ ਹੈ।
ਨੰਬਰ ਦੋ ਤੇ ਹਸਪਤਾਲ ਠੀਕ ਕੀਤੇ ਜਾਣਗੇ, ਮੁਹੱਲਾ ਕਲੀਨਿਕ ਬਣਾਏ ਜਾਣਗੇ ਜੀ। ਪੰਜਾਬ ਦਾ ਦੌਰਾ ਕਰੋ, ਮੁਹੱਲਾ ਕਲੀਨਿਕਾਂ ਦਾ, ਹਸਪਤਾਲਾਂ ਦੇ ਹਾਲਾਤ ਕਿਤੇ ਬਿਹਤਰ ਨੇ। ਦਿੱਲੀ ਦੇ ਵਿੱਚ ਤਾਂ ਸਮਾਂ ਜ਼ਿਆਦਾ ਹੋ ਗਿਆ, ਤਿੰਨ ਵਾਰ ਮੁੱਖ ਮੰਤਰੀ ਬਣੇ ਨੇ। ਦਿੱਲੀ ਦੇ ਹਸਪਤਾਲਾਂ ਦੀ ਚਰਚਾ ਤਾਂ ਜੀ ਵਿਦੇਸ਼ਾਂ ਦੇ ਅਖਬਾਰਾਂ 'ਚ ਵੀ ਹੁੰਦੀ ਹੈ। ਅਮਰੀਕਾ ਵੀ ਕਹਿੰਦਾ ਵੀ ਆਹ ਕੀ ਕੀਤਾ ਹੋਇਆ, ਕਿਉਂਕਿ ਜੇ ਬੰਦੇ ਦੀ ਨੀਤ ਹੋਵੇ ਸਭ ਕੁਝ ਹੋ ਜਾਂਦਾ। ਇੱਥੇ ਹਸਪਤਾਲਾਂ ਨੂੰ ਚੰਗਾ ਬਣਾਇਆ ਜਾਊਗਾ ਜਿੱਥੇ ਤੁਸੀਂ ਇਲਾਜ ਕਰਵਾ ਸਕੋ। ਹਰ ਸ਼ਹਿਰ, ਹਰ ਪਿੰਡ ਦੇ ਵਿੱਚ ਮੁਹੱਲਾ ਕਲੀਨਿਕ ਤਿਆਰ ਕਰਕੇ ਦਿੱਤਾ ਜਾਊਗਾ ਜੀ, ਦਿੱਲੀ ਤੇ ਪੰਜਾਬ ਵਾਂਗ। ਤੀਜੀ ਗਰੰਟੀ ਸਕੂਲਾਂ ਦੀ। ਸਕੂਲਾਂ ਨੂੰ ਜਵਾਕ ਪੜ੍ਹਨਗੇ ਤਾਂ ਸਮਾਜ ਦੇ ਵਿੱਚ ਕੁਝ ਬਣਨਗੇ, ਪੜ੍ਹਿਆ ਲਿਖਿਆ ਸਮਾਜ ਹੀ ਅੱਗੇ ਜਾਂਦਾ ਹੈ। ਸਕੂਲਾਂ ਦੀ ਹਾਲਤ ਨੂੰ ਬਿਹਤਰੀਨ ਕੀਤਾ ਜਾਊਗਾ। ਸਕੂਲ ਆਫ ਐਮੀਨੈਂਸ, ਇੱਕ ਸੌ ਸਤਾਰਾਂ ਸਕੂਲ ਆਫ ਐਮੀਨੈਂਸ ਪੰਜਾਬ ਦੇ ਵਿੱਚ ਉਹਨਾਂ ਦਾ ਕੰਮ ਸ਼ੁਰੂ ਹੋ ਗਿਆ ਜੀ, ਦਿੱਲੀ 'ਚ ਚੱਲ ਰਹੇ ਨੇ। ਚੌਥੀ ਗਰੰਟੀ ਮਹਿਲਾਵਾਂ ਨੂੰ, ਭੈਣਾਂ ਨੂੰ, ਜਿੱਦਾਂ ਗਰੰਟੀ ਆਪ ਅਗਲੀ ਗਰੰਟੀ ਪੰਜਾਬ 'ਚ ਇਹੀ ਆ ਰਹੀ ਹੈ, ਮਹਿਲਾਵਾਂ ਨੂੰ ਇੱਕ ਇੱਕ ਹਜ਼ਾਰ, ਅਸੀਂ ਉਹ ਗਿਆਰਾਂ ਸੌ ਰੁਪਈਆ ਕਰ ਦਿੱਤਾ ਪੰਜਾਬ 'ਚ, ਮਹਿਲਾਵਾਂ ਨੂੰ ਦਿੱਤਾ ਜਾਊਗਾ। ਬੇਰੁਜ਼ਗਾਰੀ ਖਤਮ ਕਰ ਦਿੱਤੀ ਜਾਊਗੀ ਜੀ। ਹਰ ਕੋਸ਼ਿਸ਼ ਪੰਜਾਬ ਦੇ ਵਿੱਚ ਮਹਿਜ ਢਾਈ ਸਾਲਾਂ 'ਚ ਪੰਜਾਹ ਹਜ਼ਾਰ ਦੇ ਲਗਭਗ ਅਸੀਂ ਨੌਕਰੀਆਂ ਦੇ ਕੇ ਉਹਨਾਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ ਨੇ ਜੀ। ਹਲੇ ਰਫ਼ਤਾਰ ਹੋਰ ਤੇਜ਼ ਕਰ ਰਹੇ ਹਾਂ। ਮੇਰੇ ਕੋਲ ਪੰਜਾਬ 'ਚ ਇੰਡਸਟਰੀ ਵਿਭਾਗ ਹੈ, ਇੰਡਸਟਰੀ ਦਾ ਡਿਪਾਰਟਮੈਂਟ, ਹਜ਼ਾਰਾਂ ਕਰੋੜਾਂ ਦੀ ਪੰਜਾਹ ਹਜ਼ਾਰ ਕਰੋੜ ਰੁਪਈਆ ਅਸੀਂ ਪੰਜਾਬ 'ਚ ਸਿਰਫ ਦੋ ਸਾਲਾਂ 'ਚ ਲੈ ਕੇ ਆਏ ਜੀ ਇੰਡਸਟਰੀ ਦਾ, ਜਿਹਦੇ ਨਾਲ ਸਾਢੇ ਤਿੰਨ ਲੱਖ ਨੌਕਰੀਆਂ ਪੈਦਾ ਹੋਣਗੀਆਂ। ਇਹ ਗੱਲਾਂ ਧਿਆਨ ਨਾਲ ਸੁਣਨ ਵਾਲੀਆਂ ਜੀ, ਇੰਡਸਟਰੀ ਇੰਡਸਟਰੀ ਦੇ ਵਿੱਚ, ਕਿਉਂਕਿ ਸਾਰੀਆਂ ਨੌਕਰੀਆਂ ਇਕੱਲੀਆਂ ਸਰਕਾਰ ਨਹੀਂ, ਪ੍ਰਾਈਵੇਟ ਨੌਕਰੀਆਂ ਵੀ ਪੈਦਾ ਹੁੰਦੀਆਂ ਨੇ। ਸੋ ਮਹਿਲਾਵਾਂ ਲਈ, ਬਜ਼ੁਰਗਾਂ ਲਈ, ਵਪਾਰੀਆਂ ਲਈ, ਸਾਰਿਆਂ ਲਈ ਜਿਹੜੀਆਂ ਸਰਕਾਰ ਦੇ ਹਰ ਛੋਟੇ ਵਰਗ ਲਈ, ਦੁਕਾਨਦਾਰ ਲਈ ਸਰਕਾਰ ਦੇ ਵੱਖੋ ਵੱਖ ਪਲਾਨ ਨੇ ਜੀ। मैं मेरे हरियाणा के भाइयों को और मेरे पंजाबियों को एक ही बात बोलूंगी कि ਸਮਾਂ आ गया है, बदलना है। अरविंद केजरीवाल जी जेल में है, देश के देश के सबसे ईमानदार मुख्यमंत्री ईमानदारी की वजह से जेल में है और हरियाणा के बेटे हैं। एक एक वोट, एक एक गली छान देना कि वोट इस बार एक एक झाड़ू को पड़नी चाहिए। मुझे आश्वासन दीजिए कि ईमानदारी को वोट पड़ेगी, बदला लिया जाएगा, जेल का बदला वोट से लिया जाएगा।
ਸੋ ਮੈਨੂੰ ਮੇਰੇ ਪੰਜਾਬੀਆਂ ਤੇ ਮਾਣ ਹੈ, ਜੇ ਪੰਜਾਬ 'ਚ ਬਦਲ ਦਿੱਤਾ ਤਾਂ ਇੱਕ ਮੌਕਾ ਇੱਥੇ ਵੀ ਦਿਓ, ਇੱਥੇ ਵੀ ਬਦਲੋ। ਹਰਿਆਣੇ ਦੇ ਤਾਂ ਜੰਮੇ ਨੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਬੂਟਾ ਲਾਇਆ ਹੈ, ਕੇਜਰੀਵਾਲ ਜੀ, ਉਹ ਹਰਿਆਣੇ ਦੇ ਵਿੱਚ ਜੰਮੇ ਨੇ ਜੀ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗੀ ਕਿ ਚੰਗੀਆਂ ਸਰਕਾਰਾਂ, ਚੰਗੇ ਲੋਕ, ਜੇ ਐ ਕੇਂਦਰ ਸਰਕਾਰਾਂ ਦਬਾਉਣ ਲੱਗ ਗਈਆਂ ਵੀ ਜਿਹੜਾ ਬੰਦਾ ਚੰਗਾ ਕੰਮ ਕਰਦਾ ਚੱਕ ਕੇ ਮਾਰੋ ਜੇਲ੍ਹ 'ਚ, ਫਿਰ ਇੱਥੇ ਇਮਾਨਦਾਰੀ ਨੇ ਨਹੀਂ ਉੱਠਣਾ ਜੀ, ਫਿਰ ਤਾਂ ਖਾਣ ਵਾਲੇ ਵਾਧੇ ਤੁਰੇ ਜਾਣਗੇ। ਹੌਲੀ ਹੌਲੀ ਉਹ ਦਿਨ ਦੂਰ ਨਹੀਂ ਜਿਸ ਦਿਨ ਅਰਵਿੰਦ ਕੇਜਰੀਵਾਲ ਜੀ ਸਾਡੇ ਇਹ ਦੇਸ਼ ਦੇ ਪ੍ਰਧਾਨ ਮੰਤਰੀ ਹੋਣਗੇ। ਹਰਿਆਣੇ ਦੇ ਜੰਮੇ ਆਮ ਘਰ ਦੇ ਪੁੱਤ ਨੂੰ ਅਸੀਂ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਹੈ। ਉਹਨਾਂ ਦੀ ਕਿਸਮਤ 'ਚ ਲਿਖਿਆ ਹੈ, ਉਹਨਾਂ ਦੇ ਕਰਮਾਂ 'ਚ ਲਿਖਿਆ ਹੈ ਕਿ ਇਹ ਦੇਸ਼ ਦੀ ਵਾਗਡੋਰ ਇੱਕ ਦਿਨ ਸੰਭਾਲਣੀ ਹੈ। ਸੋ ਜਿਤਨੇ ਵੀ ਲੋਕ ਹਰਿਆਣਾ ਕੇ ਬੈਠੇ ਹੈ, ਜਿਤਨੇ ਸਾਡੇ ਪੰਜਾਬੀ ਬੈਠੇ ਨੇ ਜੀ, ਖਾਲਸਾ ਜੀ ਆਏ ਹੋਏ ਨੇ, ਮੈਂ ਬੇਨਤੀ ਕਰੂੰਗੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ, ਕਿ ਸਾਰੇ ਜਣੇ ਹਿੰਮਤ ਮਾਰ ਕੇ ਆਪਣੀ ਬੱਚਿਆਂ ਲਈ ਵੋਟ ਪਾ ਕੇ ਆਇਓ, ਉਹਨਾਂ ਦੇ ਭਵਿੱਖ ਲਈ ਵੋਟ ਪਾ ਕੇ ਆਇਓ। ਪੰਜਾਬੀਆਂ ਨੇ ਇੱਕ ਚੰਗੀ ਪਾਰਟੀ ਚੁਣੀ ਹੈ, ਕੋਈ ਸ਼ੱਕ ਨਹੀਂ, ਬਹੁਤ ਸਾਰੇ ਕੰਮ ਰਹਿੰਦੇ ਨੇ, ਪਰ ਭਗਵੰਤ ਮਾਨ ਜੀ ਨੇ ਅੱਜ ਉਹਨਾਂ ਨੇ ਆਪ ਆਉਣਾ ਸੀ ਜੀ। ਅੱਜ ਦਿੱਲੀ ਇੱਕ ਧਰਨਾ ਆ ਗਿਆ ਜੰਤਰ ਮੰਤਰ ਤੇ, ਉਹਨਾਂ ਨੂੰ ਜਾਣਾ ਪਿਆ, ਉਹਨਾਂ ਨੇ ਆਪਣੀ ਜਗ੍ਹਾ ਮੈਨੂੰ ਭੇਜਿਆ। ਉਹਨਾਂ ਨੇ ਤੁਹਾਨੂੰ ਆਪਣੇ ਦਿਲੋਂ ਕਿਹਾ ਵੀ ਸਾਰਿਆਂ ਨੂੰ ਜਾ ਕੇ ਕਹਿਣਾ ਵੀ ਮੈਂ ਕੰਮ ਕਰ ਰਿਹਾ, ਕੁਛ ਰਹਿ ਗਏ ਹੋਣੇ ਉਹ ਵੀ ਕਰ ਦੇਣੇ, ਪਰ ਆਪਣਾ ਹੱਥ ਨਹੀਂ ਚੱਕਣਾ। ਉੱਥੇ ਵੀ ਪੰਜਾਬੀ ਬਹੁਤ ਰਹਿੰਦੇ ਆ ਤੇ ਹਰਿਆਣੇ ਵਾਲੇ ਸਾਡੇ ਭਰਾ ਨੇ, ਇਕੱਠੇ ਹੋ ਕੇ ਇੱਕ ਇੱਕ ਵੋਟ ਹੈ ਜਿਹੜੀ ਵੋਟਾਂ ਵਾਲੇ ਦਿਨ ਅਸੀਂ ਝਾੜੂ ਨੂੰ ਪਾ ਕੇ ਆਉਣੀ ਹੈ, ਆਪਣੇ ਬੱਚਿਆਂ ਦੇ ਭਵਿੱਖ ਨੂੰ ਪਾ ਕੇ ਆਉਣੀ ਹੈ, ਇਮਾਨਦਾਰ ਵਿਅਕਤੀ ਨੂੰ ਅਰਵਿੰਦ ਕੇਜਰੀਵਾਲ ਨੂੰ ਪਾ ਕੇ ਆਉਣੀ ਹੈ। ਤੁਸੀਂ ਆਏ, ਮੈਨੂੰ ਲੱਗਦਾ ਮੀਂਹ ਵੀ ਪਵਾ ਲਿਆ ਅੱਜ ਤੁਸੀਂ, ਇੰਨੀ ਗਰਮੀ ਦੇ ਵਿੱਚ ਇੱਕਦਮ ਮੀਂਹ ਵੀ ਪੈ ਗਿਆ ਤੇ ਰੱਬ ਵੀ ਖੁਸ਼ ਹੈ ਜੀ। ਨਹੀਂ, ਹੁਣ ਮਿਹਰਬਾਨੀ ਹਰਿਆਣੇ ਵਾਲਿਆਂ ਨੇ ਕਰਨੀ ਹੈ ਜੀ। ਸੋ ਮੈਨੂੰ ਹਰਿਆਣੇ ਵਾਲੇ ਭਾਈ ਆਸ਼ਵਾਸਨ ਦਵਾਏ ਕਿ ਵੋਟ ਹਰਿਆਣੇ ਕੇ ਲਾਲ को ही देंगे, एक एक ਵੋਟ। ਕਮਾਲ ਹੈ ਜੀ, ਕਮਾਲ ਹੈ, ਬਹੁਤ ਸਾਰਾ ਸਤਿਕਾਰ। ਅਸੀਂ ਤਾਂ ਜੀ ਚਾਹੁੰਦੇ ਆ ਕਿ ਜਿਵੇਂ ਪੰਜਾਬ ਸੌਖਾ ਹੋਇਆ, ਹਰਿਆਣਾ ਵੀ ਸੌਖਾ ਹੋਵੇ। ਕੰਮ ਕੰਮ ਕਰਨ ਨੂੰ ਸਮਾਂ ਲੱਗਦਾ, ਹੌਲੀ ਹੌਲੀ ਕਰਕੇ ਪੰਜਾਬ 'ਚ ਵੀ ਕੰਮ ਕਰ ਰਹੇ ਆ। ਬਹੁਤ ਬਹੁਤ ਮਿਹਰਬਾਨੀ, ਤੁਸੀਂ ਮੈਨੂੰ ਬੁਲਾਇਆ, ਮੈਂ ਹਰਿਆਣਾ ਦੀ ਟੀਮ ਦਾ ਧੰਨਵਾਦ ਕਰਦੀ ਆ ਸਾਰਿਆਂ ਦਾ, ਸੁਸ਼ੀਲ ਗੁਪਤਾ ਜੀ ਦਾ, ਅਨੁਰਾਗ ਢਾਂਡਾ ਜੀ ਦਾ, ਜਿਨ੍ਹਾਂ ਨੇ ਬੁਲਾ ਕੇ ਆਪਣੀ ਛੋਟੀ ਭੈਣ ਨੂੰ ਇੰਨਾ ਮਾਣ ਦਿੱਤਾ। ਮੈਂ ਹਲੇ ਬੜੀ ਛੋਟੀ ਹਾਂ ਜੀ, ਤੁਸੀਂ ਸੀਨੀਅਰ ਹੋ, ਵੱਡੇ ਹੋ, ਤੇ ਬੜਾ ਹੌਸਲਾ ਵੱਧਦਾ ਹੈ। ਤੇ ਸਾਰਿਆਂ ਨੇ ਬੈਠ ਕੇ ਇੰਨੇ ਪਿਆਰ ਨਾਲ ਸੁਣਿਆ ਤੇ ਕੋਸ਼ਿਸ਼ ਕਰ ਰਹੇ ਆ ਕਿ ਛੋਟੀ ਉਮਰ ਦੇ ਵਿੱਚ ਇਹ ਜ਼ਿੰਮੇਵਾਰੀਆਂ ਮਿਲੀਆਂ ਨੇ, ਲੰਬਾ ਸਮਾਂ ਮੈਂ ਸੇਵਾ ਕਰਾਂ ਇਨਸਾਨੀਅਤ ਦੀ, ਲੋਕਾਂ ਦੀ। ਜੇ ਪੋਲੀਟੀਸ਼ੀਅਨ ਨੂੰ ਇਸ ਗੱਲ ਦਾ ਪਤਾ ਹੋਵੇ ਖਾਲਸਾ ਜੀ ਕਿ ਸਭ ਤੋਂ ਵੱਡਾ ਧਨ ਦੁਆਵਾਂ ਨੇ। ਦੁਨੀਆ ਤੇ ਕੁਝ ਲੈ ਕੇ ਜਾ ਸਕਦੇ ਆ, ਉਹ ਦੁਆਵਾਂ ਨੇ, ਪਰ ਬਹੁਤ ਸਾਰੇ ਲੀਡਰ ਬਦਦੁਆਵਾਂ ਲੈ ਰਹੇ ਨੇ, ਉਹਦਾ ਫਾਇਦਾ ਕੋਈ ਨਹੀਂ ਜੀ। ਇੱਕ ਦੁਆ ਵੀ ਬੰਦੇ ਦਾ ਜੀਵਨ ਤਾਰ ਦਿੰਦੀ ਆ। ਬੰਦਾ ਆਪਣੇ ਘਰੇ ਮਾਂ-ਬਾਪ ਦੀ ਸੇਵਾ ਵੀ ਕਰੀ ਜਾਵੇ ਨਾ ਜੀ, ਉਹਦੇ ਕਹਿੰਦੇ ਕਰਮ ਮਾੜੇ ਕੱਟੇ ਜਾਂਦੇ ਨੇ। ਤੁਸੀਂ ਕਿੰਨੇ ਲੋਕਾਂ ਦੀ ਸੇਵਾ ਦਾ ਫਲ ਤੁਹਾਨੂੰ ਲੱਗ ਸਕਦਾ, ਕਿੰਨੀ ਸੇਵਾ ਮਿਲਦੀ ਹੈ। ਸੋ ਇਸੇ ਭਾਵਨਾ ਨਾਲ ਲੱਗੇ ਹੋਏ ਆ, ਮਿਹਨਤ ਕਰ ਰਹੇ ਆ। ਮੇਰਾ ਹਲਕਾ ਖਰੜ ਹੈ ਜੀ। ਮੇਰੇ department tourism, invest Punjab, labour, ਮੇਰੇ ਕੋਲ ਚਾਰ ਡਿਪਾਰਟਮੈਂਟ ਨੇ ਜੀ ਪੰਜਾਬ 'ਚ। ਮੈਂ ਬਾਂਹ ਕੱਢ ਕੇ ਕਹਿੰਦੀ ਆ ਪੰਜਾਬ ਦੇ ਮੀਡੀਏ ਮੂਹਰੇ ਵੀ, ਇੱਕ ਤੁਹਾਨੂੰ ਮੈਂ ਹਰਿਆਣਾ ਦੇ ਲੋਕਾਂ ਨੂੰ ਦੱਸ ਰਹੀ ਹਾਂ, ਇੱਥੇ ਵੀ ਮੀਡੀਆ ਖੜਾ, ਮੈਂ ਆਪਣੇ ਪੰਜਾਬ 'ਚ ਵੀ ਕਹਿੰਦੀ ਆ ਕਿ ਮੇਰੇ ਡਿਪਾਰਟਮੈਂਟ ਦਾ ਕੋਈ ਅਫਸਰ, ਮੇਰੇ ਹਲਕੇ ਦਾ ਕੋਈ ਬੰਦਾ ਅਫਸਰ ਬਾਂਹ ਕੱਢ ਕੇ ਕਹਿ ਦੇਵੇ ਵੀ ਅਸੀਂ ਕਦੇ ਠਿਆਨੀ ਵੀ ਕਿਸੇ ਤੋਂ ਮੰਗੀ ਆ, ਕੋਈ ਹਿੱਸਾ ਪੱਤੀ ਮੰਗੀ ਆ, ਸਾਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੈ। ਝਾੜੂ ਵਾਲੇ ਨੇ, ਆਮ ਆਦਮੀ ਪਾਰਟੀ ਵਾਲੇ ਨੇ ਮਿਹਨਤ ਕਰਨਾ ਜਾਣਦੇ ਨੇ, ਕੰਮ ਕਰਨਾ ਜਾਣਦੇ ਨੇ ਜੀ। ਬਾਂਹ ਕੱਢ ਕੇ ਪੰਜਾਬ 'ਚ ਵੀ ਕਹਿੰਦੀ ਆ ਵੀ ਇੱਕ ਇੱਕ ਪੈਸਾ ਲਾਓ। ਅਸੀਂ ਹੁਣ ਉਹ ਹਿੱਸੇ ਪੱਤੀਆਂ ਲੋਕਾਂ ਦਾ ਪੈਸਾ ਨਹੀਂ ਖਾਂਦੇ, ਪਿੰਡਾਂ ਦਾ ਵਿਕਾਸ ਕਰੋ। ਕੱਲ੍ਹ ਵੀ ਅਫਸਰ ਇੱਕ ਮੈਂ ਬੁਲਾਇਆ ਜੀ, ਉੱਥੇ ਬਦਲੀਆਂ ਹੋ ਰਹੀਆਂ। ਮੈਂ ਕਿਹਾ ਵਿਕਾਸ ਕਰਾਉਣਾ ਹੈ। ਕਹਿੰਦਾ ਜੀ ਅੱਜ ਤੱਕ ਆਹ ਗੱਲ ਕਿਸੇ ਬੰਦੇ ਨੇ ਨਹੀਂ ਸਾਨੂੰ ਬੋਲੀ, ਇੰਨੀਆਂ ਸਰਕਾਰਾਂ 'ਚ ਰਹਿ ਗਏ। ਮੈਂ ਕਿਹਾ ਵਿਕਾਸ ਕਰਾਉਣਾ ਮੇਰਾ ਤੁਹਾਡੇ ਤੋਂ ਮੁੱਖ ਮੰਗ ਇਹ ਵੀ ਇੱਥੇ ਲੱਗ ਰਹੇ ਹੋ, ਕੰਮ ਕਰਨਾ, ਪਿੰਡਾਂ ਦੇ ਹਾਲਾਤ ਬਦਲਨੇ ਆ। ਲੋਕ ਆਪਣੇ ਪਿੰਡ ਛੱਡ ਕੇ ਵਿਦੇਸ਼ਾਂ ਦੀ ਧਰਤੀ ਨੂੰ ਜਾ ਰਹੇ ਨੇ। ਇਹ ਬਾਬੇ ਨਾਨਕ ਦੀ ਧਰਤੀ ਨੂੰ ਛੱਡ ਕੇ, ਰੰਗਲਾ ਪੰਜਾਬ ਛੱਡ ਕੇ ਵਿਦੇਸ਼ਾਂ ਨੂੰ ਤੁਰੀ ਜਾ ਰਿਹਾ ਆ। ਪਿੰਡਾਂ ਨੂੰ ਵਧੀਆ ਬਣਾਓ, ਨੌਜਵਾਨ ਇੱਥੇ ਰਹਿਣ, ਸੋਹਣੇ ਲੱਗਣ। ਸੋ ਪੈਸਾ ਖਾਣਾ ਬੰਦ ਕਰੋ, ਅਸੀਂ ਲੀਡਰਾਂ ਨੇ ਪੈਸਾ ਲੈਣਾ ਬੰਦ ਕਰਤਾ ਹੈ। ਸੋ ਸਿਸਟਮ ਹੌਲੀ ਹੌਲੀ ਬਦਲਦਾ ਜੀ, ਪੁਰਾਣੀਆਂ ਆਦਤਾਂ ਬਦਲਣ ਨੂੰ ਸਮਾਂ ਲੱਗਦਾ ਹੈ। ਅਸੀਂ ਬਦਲ ਰਹੇ ਆ, ਬਦਲ ਦਵਾਂਗੇ, ਖੁਦ ਇਮਾਨਦਾਰੀ ਦੇ ਰਾਹ ਤੇ ਆ। ਤੁਸੀਂ ਆਏ, ਮੇਰੇ ਬਜ਼ੁਰਗਾਂ ਦਾ, ਮੇਰੇ ਭਰਾਵਾਂ ਦਾ, ਸਾਰਿਆਂ ਦਾ, ਬੱਚਿਆਂ ਦਾ, ਭੈਣਾਂ ਦਾ, ਜਿਹੜੇ ਇੱਥੇ ਸੁਣਨ ਆਏ ਹੋਏ ਆ, ਮੈਂ ਤੁਹਾਡਾ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਮੈਨੂੰ ਬੜੀ ਛੋਟੀ ਇਨਸਾਨ ਆ ਮੈਂ, ਇੰਨਾ ਮਾਣ ਦਿੱਤਾ, ਬੈਠ ਕੇ ਸੁਣਿਆ, ਹੱਲਾਸ਼ੇਰੀ ਦਿੱਤੀ। ਯਕੀਨ ਰੱਖਿਓ, ਅਰਵਿੰਦ ਕੇਜਰੀਵਾਲ ਜੀ ਨੇ ਹਰ ਬੰਦੇ ਨੂੰ ਇਮਾਨਦਾਰੀ ਦੇਖ ਕੇ ਚੁਣਿਆ ਹੋਇਆ ਹੈ। ਇੱਕ ਇੱਕ ਸਾਹ ਤੁਹਾਡੀ ਸੇਵਾ ਚ ਅਰਪਿਤ ਹੈ, ਇੱਕ ਇੱਕ ਸਾਹ ਸਾਡਾ ਸਮਾਜ ਲਈ ਅਰਪਿਤ ਹੈ। ਤੁਹਾਡੇ ਕੰਮ ਆ ਜਾਈਏ, ਸਮਾਜ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਪੰਜਾਬ ਬਦਲਿਆ, ਦਿੱਲੀ ਬਦਲੀ ਹੈ, ਪੂਰਾ ਦੇਸ਼ ਬਦਲਾਂਗੇ।